ਕਿਸਾਨ ਆਗੂਆਂ ਵੱਲੋਂ ਇੱਕ ਵਾਰ ਫਿਰ ਤੋਂ ਪਾਣੀਆਂ ਦੇ ਮੁੱਦੇ ਤੇ ਸੰਘਰਸ਼ ਦਾ ਐਲਾਨ ਕਰ ਦਿੱਤਾ ਗਿਆ ਹੈ। ਬਲਵੀਰ ਸਿੰਘ ਰਾਜੇਵਾਲ ਦੀ ਅਗਵਾਈ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਐਲਾਨ ਕੀਤਾ ਹੈ ਕਿ ਅਠਾਰਾਂ ਜਨਵਰੀ ਨੂੰ ਪਾਣੀਆਂ ਦੇ ਮੁੱਦੇ ਤੇ ਚੰਡੀਗੜ੍ਹ ਵਿਖੇ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਰਾਜੇਵਾਲ ਨੇ ਕਿਹਾ ਕਿ ਛੇ ਤਰੀਕ ਤੱਕ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਸ ਪ੍ਰਦਰਸ਼ਨ ਕਰਨ ਦੇ ਲਈ ਜਗ੍ਹਾ ਦਿੱਤੀ ਜਾਵੇ ਤੇ ਜੇਕਰ ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ ਜਾਂਦੀ ਤਾਂ ਕਿਸਾਨ ਆਗੂਆਂ ਵੱਲੋਂ ਚੰਡੀਗੜ੍ਹ ਪ੍ਰਸ਼ਾਸਨ ਦੇ ਖਿਲਾਫ ਵੀ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਅਠਾਈ ਤਰੀਕ ਨੂੰ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀਆਂ ਦੀ S Y L ਨਹਿਰ ਨੂੰ ਲੈ ਕੇ meeting ਹੋ ਰਹੀ ਹੈ, ਜਿਸ ਦੇ ਵਿੱਚ ਕੇਂਦਰੀ ਮੰਤਰੀ ਵੀ ਸ਼ਾਮਲ ਹੋਣਗੇ। ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਨੇ ਇਸ ਮੁੱਦੇ ਤੇ ਵੱਡੇ ਸੰਘਰਸ਼ ਦਾ ਐਲਾਨ ਕੀਤਾ ਹੈ। ਆਓ ਸੁਣਦੇ ਹਾਂ ਰਾਜੇਵਾਲ ਨੇ ਕੀ ਕਿਹਾ।
ਅ, ਬਹੁਤ ਹੀ ਸਤਿਕਾਰਯੋਗ ਸਾਰੇ ਪੱਤਰਕਾਰ ਸਾਹਿਬਾਨ, ਪਹਿਲਾਂ ਤਾਂ ਇਸ ਗੱਲ ਲਈ ਮਾਫੀ ਕਿ ਦੋ ਵਜੇ ਦਾ ਟਾਈਮ ਸੀ, ਦੋ ਵਜੇ ਅਠਾਰਾਂ ਮਿੰਟ ਹੋ ਗਏ ਆ। ਅਸੀਂ ਪੰਦਰਾਂ ਵੀਹ ਮਿੰਟ ਲੇਟ, ਕਿਉਂਕਿ meeting ਸ਼ੁਰੂ ਕੀਤੀ ਸੀ ਕਿ ਲੇਟ ਹੋਏ। ਨੰਬਰ ਦੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਹਰ ਸੁਨੇਹੇ ਤੇ ਅ, ਵੱਡੀ ਗਿਣਤੀ 'ਚ ਪਹਿਲਾਂ ਵੀ ਆਉਂਦੇ ਰਹੇ, ਪਰ ਅੱਜ ਬਹੁਤ ਹੀ ਵੱਡੀ ਗਿਣਤੀ 'ਚ ਆਏ। ਇਸ ਦਾ ਤੁਹਾਨੂੰ ਪਤਾ ਹੈ ਕਿ ਅਠਾਰਾਂ ਜਨਵਰੀ ਨੂੰ ਬਹੁਤ ਹੀ ਮਹੱਤਵਪੂਰਨ ਮੁੱਦਿਆਂ ਤੇ ਚੰਡੀਗੜ੍ਹ ਦੀ ਧਰਤੀ ਤੇ ਇੱਕ ਇਤਿਹਾਸਕ ਮੋਰਚਾ ਲੱਗਣ ਜਾ ਰਿਹਾ। ਉਹਦੀ ਤਿਆਰੀ ਲਈ ਅੱਜ ਵੱਡੀ meeting ਸੀ। ਜ਼ਿਲ੍ਹਿਆਂ ਤੋਂ, ਬਲਾਕਾਂ ਤੋਂ, ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਰਿਪੋਰਟਸ ਆਈਆਂ। ਨੰਬਰ ਦੋ, ਅਠਾਈ ਤਰੀਕ ਨੂੰ ਇੱਕ meeting ਹੋਣੀ ਹੈ ਇੱਥੇ ਪੰਜਾਬ ਹਰਿਆਣਾ ਦੇ ਅ, ਮੁੱਖ ਮੰਤਰੀਆਂ ਦੀ। ਕੇਂਦਰੀ ਜਲ ਸਰੋਤ ਮੰਤਰੀ ਨੇ ਉਸ ਦੇ ਵਿੱਚ ਆਉਣਾ ਹੈ S Y L ਦੇ ਮੁੱਦੇ ਤੇ, ਉਹਦੇ ਲਈ ਵੀ ਵਿਚਾਰ ਕੀਤੀ ਹੈ। ਇਸ ਤੋਂ ਇਲਾਵਾ ਹੀ ਕੁਝ ਡਿਸਕਸ਼ਨ ਹੋਈ ਹੈ ਸਾਰੇ ਮੋਰਚੇ ਪ੍ਰਤੀ। ਸੋ ਅਸੀਂ ਪੰਜ ਜਥੇਬੰਦੀਆਂ ਦੇ ਆਗੂ ਸਾਹਿਬਾਨ, ਬਾਕੀ ਸਾਰੇ ਜਿਹੜੇ ਬੈਠੇ ਨੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਪ੍ਰਧਾਨ, ਬਲਾਕਾਂ ਦੇ ਪ੍ਰਧਾਨ, ਵੱਡੀ ਗਿਣਤੀ 'ਚ ਤੁਹਾਡੇ ਸਾਹਮਣੇ ਪਤਾ ਵੀ ਹਾਲ ਭਰਿਆ ਹੈ, ਕਿੰਨਾ ਉਤਸ਼ਾਹ ਹੈ। ਮੇਰੇ ਖੱਬੇ ਪਾਸੇ ਅ, ਜਲੰਧਰ ਤੋਂ ਸਰਦਾਰ ਕਸ਼ਮੀਰ ਸਿੰਘ, ਅੱਗੇ ਗੁਲਜ਼ਾਰ ਸਿੰਘ ਸਲੇਮਪੁਰ, ਹਰਜਿੰਦਰ ਸਿੰਘ ਟਾਂਡਾ, ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ, ਕਮਲਪ੍ਰੀਤ ਸਿੰਘ pannu, ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ, ਰਾਜੇਵਾਲ ਸਾਹਿਬ ਦੱਸਣ ਦੀ ਲੋੜ ਨਹੀਂ, ਪ੍ਰੇਮ ਸਿੰਘ ਭੰਗੂਦਾਸ, ਕਸ਼ਮੀਰ ਅ, ਰਜਿੰਦਰ ਸਿੰਘ ਕੋਟਪਨੈਚ, ਜਨਰਲ ਸਕੱਤਰ ਬੀਕੇਯੂ ਰਾਜੇਵਾਲ, ਸਰਦਾਰ ਕਸ਼ਮੀਰਾ ਸਿੰਘ ਫਤਿਹਗੜ੍ਹ ਤੋਂ, ਸੁਖਵਿੰਦਰ ਸਿੰਘ, ਇਹ ਸਾਥੀ ਸਾਰੇ ਹਾਜ਼ਰ ਨੇ। ਸੋ ਅੱਜ ਜਿਹੜੇ ਮਹੱਤਵਪੂਰਨ ਗੱਲਾਂ ਦੇ ਉੱਪਰ ਵਿਚਾਰ ਕੀਤੇ ਔਰ ਫੈਸਲੇ ਕੀਤੇ, ਉਹ ਸੰਖੇਪ ਦੇ ਵਿੱਚ ਰਾਜੇਵਾਲ ਸਾਹਿਬ ਦੱਸਣਗੇ। ਔਰ ਦੂਜੀ ਬੇਨਤੀ ਹੈ, ਜਿਵੇਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਿਹਤ ਬਹੁਤੀ ਚੰਗੀ ਨਹੀਂ, ਜਿਵੇਂ ਪਹਿਲਾਂ ਅਸੀਂ ਟਾਈਮ ਦਿੰਦੇ ਹਾਂ ਵਨ ਟੂ ਵਨ, ਡੇਢ ਦੋ ਘੰਟੇ ਲੱਗ ਜਾਂਦੇ ਨੇ, ਉਸ ਤੋਂ ਥੋੜ੍ਹੀ ਜਿਹੀ ਖਿਮਾ ਦੇਣਾ, ਇਕੱਠੇ ਹੀ ਕਰ ਲੈਣਾ। ਧੰਨਵਾਦ। ਰਾਜੇਵਾਲ ਸਾਹਿਬ ਹੁਣ ਫੈਸਲਿਆਂ ਦੀ ਜਾਣਕਾਰੀ ਦੇਣਗੇ।
ਬਹੁਤ ਹੀ ਸਤਿਕਾਰਯੋਗ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਤੁਹਾਨੂੰ ਪਤਾ ਅਠਾਰਾਂ ਜਨਵਰੀ ਦਾ ਪੰਜਾਬ ਦੇ ਦਰਿਆਈ ਪਾਣੀਆਂ ਦੇ ਮਸਲੇ ਤੇ, ਫੈਡਰਲ ਸਿਸਟਮ ਤੇ, ਐਨਵਾਇਰਮੈਂਟ ਤੇ, ਕਿਸਾਨਾਂ ਦੇ ਕਰਜ਼ੇ ਤੇ, ਇਹਨਾਂ ਮੁੱਦਿਆਂ ਤੇ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੋਇਆ। ਤਿਆਰੀ ਵੱਡੀ ਜ਼ੋਰ ਸ਼ੋਰ ਨਾਲ ਸਾਰੇ ਪੰਜਾਬ 'ਚ ਹੋ ਰਹੀ ਹੈ। ਜਿਸ ਤਰ੍ਹਾਂ ਦੀਆਂ ਰਿਪੋਰਟਸ ਆਈਆਂ, ਬਹੁਤ ਲੋਕਾਂ ਵਿੱਚ ਉਤਸ਼ਾਹ ਹੈ। ਇਹ ਆਪਣੇ ਆਪ ਵਿੱਚ ਫੇਰ ਇੱਕ ਦਿੱਲੀ ਵਾਂਗ ਵੱਡਾ ਮੋਰਚਾ ਚੰਡੀਗੜ੍ਹ 'ਚ ਹੋਏਗਾ, ਜਿਹੜਾ ਚੰਡੀਗੜ੍ਹ ਦੀ ਧਰਤੀ ਤੇ ਹੀ ਲੱਗੇਗਾ, ਹਰ ਹਾਲਤ 'ਚ ਉੱਥੇ ਹੀ ਲੱਗੇਗਾ। ਇੱਕ ਇੱਥੇ ਮੈਂ ਸਾਫ਼ ਕਰ ਦੇਣਾ ਚਾਹੁੰਦਾ, ਐਡਮਿਨਿਸਟ੍ਰੇਸ਼ਨ ਨਾਲ ਅਸੀਂ meeting ਕਰ ਚੁੱਕੇ ਹਾਂ। ਉਹਨਾਂ ਨੇ ਸਾਨੂੰ ਦੱਸਣਾ ਸੀ ਵੀ ਅਸੀਂ ਚੌਂਤੀ ਸੈਕਟਰ ਦੀ ਗਰਾਊਂਡ ਮੰਗੀ ਹੈ, ਉਹ ਸਾਨੂੰ ਉਹ ਦਿੰਦੇ ਨੇ ਕਿ ਨਹੀਂ ਦਿੰਦੇ। ਅੱਜ ਇੱਥੋਂ ਤੁਹਾਡੇ ਰਾਹੀਂ ਚੇਤਾਵਨੀ ਦਿੰਦੇ ਹਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ, ਅਗਲੀ meeting ਛੇ ਤਾਰੀਖ ਨੂੰ ਹੈ ਇੱਥੇ ਹੀ, ਤੇ ਜੇ ਉਦੋਂ ਤੱਕ ਉਹਨਾਂ ਨੇ ਨਾ ਦਿੱਤਾ ਤਾਂ ਕੋਈ ਬਹੁਤ ਸਖਤ ਪ੍ਰੋਗਰਾਮ ਅਸੀਂ ਛੇ ਤਾਰੀਖ ਨੂੰ ਇੱਥੋਂ ਐਲਾਨ ਕਰਾਂਗੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਖਿਲਾਫ। ਦੂਸਰਾ, ਅਠਾਈ ਤਾਰੀਖ ਨੂੰ ਕੇਂਦਰੀ ਜਲ ਸਰੋਤ ਮੰਤਰੀ ਚੰਡੀਗੜ੍ਹ ਚ ਆ ਰਿਹਾ, ਜਿਹਦੇ meeting ਵਿੱਚ ਉਹਦਾ ਸਾਰਾ ਅਮਲਾ ਫੈਲਾ, ਮੁੱਖ ਮੰਤਰੀ ਪੰਜਾਬ ਤੇ ਉਹਦਾ ਅਮਲਾ ਫੈਲਾ, ਮੁੱਖ ਮੰਤਰੀ ਹਰਿਆਣਾ ਉਹਨਾਂ ਦਾ ਅਮਲਾ ਫੈਲਾ, ਸਾਰੇ ਹਾਜ਼ਰ ਹੋਣਗੇ। ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਭਈ ਅਠਾਈ ਤਾਰੀਖ ਪੰਜਾਬੀਆਂ ਲਈ ਬਹੁਤ ਉਹ ਦਿਨ ਅਹਿਮ ਹੈ ਜਦੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲੇ 'ਚ ਸਾਰੇ ਲੋਕਾਂ ਦਾ ਧਿਆਨ ਲੱਗਿਆ ਹੋਇਆ ਹੈ। ਇਹਨਾਂ ਨੇ ਉਹ ਦਿਨ ਉਚੇਚੇ ਤੌਰ ਤੇ ਪੰਜਾਬੀਆਂ ਨੂੰ ਚਿੜਾਉਣ ਲਈ ਚੁਣਿਆ। ਉਸੇ ਦਿਨ ਇਹ ਆ ਰਹੇ ਨੇ, ਤਰੀਕ ਅੱਗੇ ਪਿੱਛੇ ਹੋ ਸਕਦੀ ਸੀ, ਇਹ ਉਸ ਦਿਨ ਆ ਰਹੇ ਨੇ ਜਿਸ ਦਿਨ ਸਾਰਾ ਪੰਜਾਬ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣ ਵਿੱਚ ਰੁੱਝਾ ਹੋਏਗਾ। ਅਸੀਂ ਫੇਰ ਵੀ ਇਹ ਤੈਅ ਕੀਤਾ ਹੈ, ਅਸੀਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਅਠਾਈ ਤਾਰੀਖ ਨੂੰ ਇੱਥੋਂ ਸਾਰੇ ਪੰਜਾਬ ਤੋਂ ਕਿਸਾਨ ਆ ਕੇ ਉਹ ਜਿਹੜੀ ਕੇਂਦਰੀ ਟੀਮ ਆ ਰਹੀ ਹੈ ਉਹਦਾ ਵਿਰੋਧ ਕਰਾਂਗੇ, ਵਿਰੋਧ ਪ੍ਰਦਰਸ਼ਨ ਇੱਥੇ ਹੋਏਗਾ। ਇਸ ਤੋਂ ਇਲਾਵਾ ਮੈਂ ਦੱਸ ਚੁੱਕਾ ਅਠਾਈ ਦੇ ਮੋਰਚੇ ਦੀ ਤਿਆਰੀ ਹੈ ਪੂਰੀ, ਹੈ ਅਠਾਰਾਂ ਦੇ ਮੋਰਚੇ ਦੀ ਪੂਰੀ ਤਿਆਰੀ ਹੈ। ਉਹ ਛੇ ਤਾਰੀਖ ਨੂੰ ਅਸੀਂ ਕਿੱਥੋਂ ਇਕੱਠੇ ਹੋ ਕੇ ਕਿੱਥੇ ਚੱਲਣਾ, ਐਡਮਿਨਿਸਟ੍ਰੇਸ਼ਨ ਦਾ ਜਵਾਬ ਆ ਜਾਏਗਾ, ਉਹ ਅਸੀਂ ਕਲੀਅਰ ਕਰ ਦਿਆਂਗੇ। ਇੰਨੇ ਹੀ ਅੱਜ ਫੈਸਲੇ ਹੋਏ, ਕਿਉਂਕਿ ਮੇਨਲੀ ਮੋਰਚੇ ਦੀ ਸਮੀਖਿਆ ਕਰਨੀ ਸੀ ਵੀ ਕਿੰਨੀ ਤਿਆਰੀ ਹੈ, ਉਹ ਅਸੀਂ ਕੀਤੀ ਹੈ। ਵਿਚਾਲੇ ਇਹ ਅਠਾਈ ਤਰੀਕ ਦਾ ਕੇਂਦਰੀ ਟੀਮ ਆ ਰਹੀ ਹੈ, ਉਹਦਾ ਸਾਡਾ ਫੈਸਲਾ ਸੀ ਵਿਰੋਧ ਕਰਨਾ, ਉਹ ਅਸੀਂ ਵਿਰੋਧ ਡਟ ਕੇ ਕਰਾਂਗੇ। ਵਿਰੋਧ ਇਸ ਗੱਲ ਦਾ, ਸਾਡੇ ਕੋਲ ਪਾਣੀ ਹੈ ਨਹੀਂ, ਸਾਨੂੰ ਉਹ ਚਿੜਾਉਂਦੇ ਨੇ ਬਾਰ-ਬਾਰ, ਪੰਜਾਬ ਨੂੰ ਚਿੜਾਉਂਦੇ ਨੇ। ਇਸ S Y L ਨੇ ਬਹੁਤ ਬਹੁਤ ਨੌਜਵਾਨਾਂ ਦੀ ਜਾਨ ਲੈ ਲਈ, ਇਹ ਫੇਰ ਉਹ S Y L ਦਾ ਰਾਗ ਅਲਾਪ ਰਹੇ ਨੇ। ਸਾਨੂੰ ਇਹ ਰਾਗ ਪਸੰਦ ਨਹੀਂ ਪੰਜਾਬੀਆਂ ਨੂੰ। ਮੈਨੂੰ ਮੈਨੂੰ ਇੱਕ ਦੱਸਿਓ, ਜਿਹੜਾ ਮੁੱਖ ਮੰਤਰੀ ਗੰਗਾ ਨਗਰ 'ਚ ਜਾ ਕੇ ਕਹਿੰਦਾ ਹੈ ਵੀ ਤੁਹਾਨੂੰ ਪਾਣੀ ਦੀ ਕੋਈ ਕਮੀ ਨਹੀਂ ਰਹਿਣ ਦੇਵਾਂਗੇ ਤੇ ਸਾਨੂੰ ਸਾਡੀ ਸਰਕਾਰ ਬਣਾ ਦਿਓ, ਜਿਹੜਾ ਪਾਰਟੀ ਦਾ ਮੁਖੀ kejariwal ਤੇ ਸਾਡਾ ਫਾਈਨੈਂਸ ਮਿਨਿਸਟਰ ਤੇ ਸਾਡਾ ਇੱਕ ਐਮਪੀ ਸੰਦੀਪ ਪਾਠਕ ਹਰਿਆਣੇ 'ਚ ਕਹਿੰਦੇ ਨੇ ਵੀ ਤੁਹਾਡੇ ਇੱਕ ਇੱਕ ਖੇਤ ਨੂੰ ਪਾਣੀ ਲਾ ਦਿਆਂਗੇ, ਸਾਡੀ ਸਰਕਾਰ ਬਣਾ ਦਿਓ, ਉਹਦੇ ਤੇ ਕਿਵੇਂ ਵਿਸ਼ਵਾਸ ਕਰਾਂਗੇ? ਇੱਕ ਗੱਲ ਜਿਹਨੂੰ ਅਸੀਂ ਬਾਰ-ਬਾਰ ਚਿੱਠੀਆਂ ਲਿਖ ਕੇ ਕਹਿੰਦੇ ਰਹੇ ਡੈਮ ਸੇਫਟੀ ਐਕਟ ਦਾ ਵਿਰੋਧ ਕਰੋ, ਤੁਹਾਡੇ ਸਾਰੇ ਡੈਮ ਡੈਮਾਂ ਤੇ ਕਬਜ਼ਾ ਕਰ ਲਿਆ, ਉਹਨਾਂ ਨੇ ਕੱਖ ਨਹੀਂ ਕੀਤਾ, ਉਸ ਪਾਸੇ ਪੂਣੀ ਨਹੀਂ ਕੱਤੀ। ਜਿਹੜਾ ਮੁੱਖ ਮੰਤਰੀ ਪੰਜਾਬ ਦੇ ਪਾਣੀਆਂ ਤੇ ਵਾਈ ਐਸ ਐਲ ਕਹਿ ਕੇ ਜੋ ਸੈਂਟਰ ਚਾਹੁੰਦਾ ਉਹ ਬੋਲੀ ਬੋਲਦਾ ਹੈ, ਉਹਦੇ ਤੇ ਵਿਸ਼ਵਾਸ ਕਿਵੇਂ ਕਰੀਏ? ਰੌਲਾ ਵਿਸ਼ਵਾਸ ਦਾ ਉਹ ਉਹ ਪੱਕਾ ਹੋਏਗਾ, ਪਰ ਅਠਾਰਾਂ ਤਰੀਕ ਦਾ ਛੇ ਤਰੀਕ ਨੂੰ ਅਸੀਂ ਦੱਸਾਂਗੇ ਜਗ੍ਹਾ ਸਭ ਕੁਝ।
ਉਹ
ਮੰਗਾਂ ਸਭ ਤੋਂ ਪਹਿਲੀ ਤਾਂ ਦਰਿਆਈ ਪਾਣੀਆਂ ਤੇ ਪੰਜਾਬ ਦਾ ਹੱਕ ਹੈ। ਪਹਿਲਾਂ ਇਹ ਫੈਸਲਾ ਹੋਵੇ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਮਾਲਕ ਕੌਣ ਹੈ। ਅਸੀਂ ਅਸੀਂ ਨਾ ਹਰਿਆਣਾ ਦਾ ਵਿਰੋਧ ਕਰ ਰਹੇ ਹਾਂ, ਨਾ ਅਸੀਂ ਰਾਜਸਥਾਨ ਦਾ ਵਿਰੋਧ ਕਰ ਰਹੇ ਹਾਂ। ਅਸੀਂ ਕਹਿੰਦੇ ਹਾਂ ਪਹਿਲਾਂ ਮਾਲਕ ਆਪਣੀ ਲੋੜ ਪੂਰੀ ਕਰੇ, ਉਹ ਤੇ ਬਾਅਦ ਜਿਹੜਾ ਬਚਦਾ ਪਾਣੀ ਹੈ ਜਿਹਨੂੰ ਦੇਣਾ ਉਹ ਦੇ ਦਿੱਤਾ ਜਾਏ। ਸਾਡੀ ਕਿਸੇ ਸਟੇਟ ਨਾਲ ਲੜਾਈ ਨਹੀਂ, ਸਾਡੇ ਇੰਟਰਸਟੇਟ ਰਿਵਰਸ ਨਹੀਂ, ਨਾ ਕੋਈ ਸਟੇਟ ਹੋਰ ਰਾਈਪੇਰੀਅਨ ਸਟੇਟ ਹੈ ਸਾਡੇ ਦਰਿਆਵਾਂ ਦੇ ਵਿੱਚ। ਇਹਦਾ ਮਤਲਬ ਇਹ ਹੈ ਕਨਸਟੀਟਿਊਸ਼ਨਲੀ ਪੰਜਾਬ ਤਿੰਨਾਂ ਦਰਿਆਵਾਂ ਦੇ ਪਾਣੀ ਦਾ ਮਾਲਕ ਹੈ। ਅੱਜ ਪੰਜਾਬ ਅੱਜੇ ਅੰਗਰੇਜ਼ੀ ਟ੍ਰਿਬਿਊਨ ਨੇ ਇੱਕ ਐਡੀਟੋਰੀਅਲ ਲਿਖਿਆ ਪੰਜਾਬ ਦੀ ਪਾਣੀ ਦੀ ਸਥਿਤੀ ਕੀ ਹੈ, ਇੰਨੀ ਗੰਭੀਰ ਹੋ ਗਈ। ਉਹਨੇ ਕਿਹਾ ਵੀ ਹੁਣ ਜਦੋਂ ਅਗਲੀ ਦੋ ਸੌ ਮੀਟਰ ਤੇ ਜਾ ਕੇ ਜਦੋਂ ਬੋਰ ਕਰੋਗੇ ਪਾਣੀ ਨਾ ਪੀਣ ਦੇ ਲਾਇਕ ਹੋਣਾ ਤੇ ਨਾ ਉਹ ਖੇਤੀ ਦੇ ਲਾਇਕ ਹੋਣਾ। ਅਸੀਂ ਉੱਥੇ ਪਹੁੰਚ ਗਏ ਤੇ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸਾਡੇ ਕੋਲ ਕੁਦਰਤ ਦਾ ਬਖਸ਼ਿਆ ਹੋਇਆ ਦਰਿਆਈ ਪਾਣੀ ਹੈ ਜਿਹੜਾ ਹੁਣ ਤੱਕ ਅਨਕਨਸਟੀਟਿਊਸ਼ਨਲ ਸਮਝੌਤੇ ਕਰ ਕਰਕੇ ਕੇਂਦਰ ਨੇ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ, ਨੰਬਰ ਇੱਕ। ਨੰਬਰ ਦੋ, ਜੇ ਕੇਂਦਰ ਸਰਕਾਰ ਬੰਗਲਾਦੇਸ਼ ਨਾਲ ਪੱਚੀ ਸਾਲ ਬਾਅਦ ਅੱਜ ਗੰਗਾ ਦੇ ਪਾਣੀ ਦੇ ਉੱਤੇ ਰਿਵਿਊ ਕਰਨ ਵਾਸਤੇ ਮੀਟਿੰਗਾਂ ਕਰ ਰਹੀ ਹੈ, ਤਾਂ ਸਾਡੇ ਤਾਂ ਪੰਜਾਹ ਪੰਜਾਹ ਸੱਤਰ ਸੱਤਰ ਸਾਲ ਦੇ ਸਮਝੌਤੇ ਹੋਏ ਆ ਜਿਹੜੇ ਜਿਹਦੇ ਨਾਲ ਪਾਣੀ ਦੂਸਰੇ ਨੂੰ ਦਿੱਤਾ, ਸਾਡੇ ਕੋਲ ਠੇਕਾ ਲਿਆ ਵੀ ਉਹੀ ਸਮਝੌਤੇ ਦੋ ਸਦੀਆਂ ਲਾਗੂ ਰਹਿਣਗੇ। ਪੰਜਾਬ ਦੇ ਪਾਣੀਆਂ ਦੇ ਸਮਝੌਤਿਆਂ ਤੇ ਨੂੰ ਵੀ ਰਿਵਿਊ ਕਰਨ ਦੀ ਲੋੜ ਹੈ, ਸਮਾਂ ਆ ਗਿਆ। ਜਦੋਂ ਸਾਡੇ ਕੋਲ ਪਾਣੀ ਸੀ ਅਸੀਂ ਏਡੇ ਕਮਲੇ ਦੇਖੇ ਵੀ ਅਸੀਂ ਆਪਣਾ ਧਰਤੀ ਦਾ ਪਾਣੀ ਜਿਹੜਾ ਸੀ ਕੀਮਤੀ ਉਹ ਦਾਣਿਆਂ 'ਚ ਕਨਵਰਟ ਕਰਕੇ ਦੇਸ਼ ਦੀ ਭੁੱਖ ਦੂਰ ਕਰਤੀ। ਉਹ ਕਿਸੇ ਨੇ ਐਜ਼ ਕੰਪੋਨੈਂਟ ਪਾਣੀ ਦੀ ਕੀਮਤ ਵੀ ਨਹੀਂ ਕਿਸੇ ਕਦੇ ਅਕਾਊਂਟ ਫॉर ਕੀਤੀ। ਪੰਜਾਬ ਦਾ ਐਡਾ ਵਡਮੁੱਲਾ ਪਾਣੀ, ਮਿੱਠਾ ਪਾਣੀ ਅਸੀਂ ਮੁਕਾ ਲਿਆ ਤੇ ਉਹ ਕਿਸੇ ਨੇ ਕਦੇ ਇੱਕ ਪਾਣੀ ਦਾ ਇੱਕ ਗਲਾਸ ਵੀ ਅਕਾਊਂਟ ਫॉर ਨਹੀਂ ਕੀਤਾ ਜਿਣਸਾਂ ਦੇ ਭਾਅ ਮਿਥਣ ਵੇਲੇ। ਅੱਜ ਸਾਡੇ ਕੋਲ ਜਦੋਂ ਉਹ ਵੀ ਮੁੱਕ ਗਿਆ ਫਿਰ ਸਾਡੀ ਸਰਵਾਈਵਲ ਦਾ ਸਵਾਲ ਹੈ। ਇੱਕ ਗਰਾਊਂਡ ਰਿਐਲਿਟੀ ਸਮਝਣ ਦੀ ਕੋਸ਼ਿਸ਼ ਕਰੋ। ਸੈਂਟਰਲ ਪੂਲ ਵਿੱਚ ਦੋ ਸੌ ਚੌਦਾਂ ਲੱਖ ਟਨ ਅਨਾਜ ਪਿਛਲੇ ਸਾਲ ਪ੍ਰੋਕਿਉਰ ਹੋਇਆ, ਕਣਕ ਚਾਹੀਦੀ ਸੀ ਤਿੰਨ ਸੌ ਪੰਦਰਾਂ ਲੱਖ ਟਨ, ਉਹਨਾਂ ਦਾ ਟਾਰਗੇਟ ਇਹਦਾ ਸੀ। ਕਣਕ ਘੱਟ ਹੋਈ, ਇੱਕ ਸੌ ਇੱਕ ਲੱਖ ਟਨ ਘੱਟ ਕਣਕ ਹੋਈ। ਹੁਣ ਉਹ ਇੰਪੋਰਟ ਕਰ ਰਹੇ ਨੇ।
ਜੇ ਝੋਨੇ ਨੂੰ ਬੰਦ ਕਰ ਦਿਓ ਤਾਂ ਸੈਂਟਰਲ ਫੂਡ ਕਿੱਟ ਹੀ ਹਿੱਲ ਜਾਂਦੀ ਹੈ, ਦੇਸ਼ ਭੁੱਖਾ ਮਰੇਗਾ। ਸੈਂਟਰ 'ਚ ਜਿਹਦੀ ਮਰਜ਼ੀ ਸਰਕਾਰ ਹੋਵੇ, ਉਹ ਰੌਲਾ ਜਿੰਨਾ ਮਰਜ਼ੀ ਪਾਵੇ, ਢਿੱਡੋਂ ਨਹੀਂ ਚਾਹੇਗਾ ਵੀ ਇੱਥੇ ਝੋਨਾ ਬੰਦ ਹੋ ਜਾਏ। ਪੰਜਾਬ ਸਭ ਤੋਂ ਵੱਧ ਕੰਟਰੀਬਿਊਟ ਕਰਦਾ ਹੈ, ਰਾਈਸ ਈਟਿੰਗ ਸਟੇਟ ਨਹੀਂ, ਇਹ ਤਾਂ ਸਾਰੇ ਦੇਸ਼ ਲਈ ਉਹ ਪੈਦਾ ਕਰਦਾ ਹੈ। ਸਾਡੀ ਇੱਕ ਸਮੱਸਿਆ ਇਹ ਰਹੀ ਹੈ ਹੁਣ ਤੱਕ, ਜਿੰਨੇ ਸਮਝੌਤੇ ਹੋਏ ਹੈ ਸਾਡੇ ਪੋਲੀਟੀਕਲ ਲੀਡਰਸ਼ਿਪ ਨੇ, ਚਾਹੇ ਕਿਸੇ ਦੀ ਸਰਕਾਰ ਰਹੀ ਹੋਵੇ, ਉਹਨੇ ਪੈਰ ਅੜਾ ਕੇ ਇਹ ਨਹੀਂ ਕਿਹਾ। ਕੱਲ ਹੁਣ ਪਾਰਲੀਮੈਂਟ ਵਿੱਚ ਪਰਸੋਂ ਜੋ ਕੁਝ ਸੈਂਟਰ ਦੇ ਸਟੇਟ ਮਿਨਿਸਟਰ ਨੇ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ, ਅਸੀਂ ਇਹਦੇ 'ਚ ਕੋਈ ਕਰ ਨਹੀਂ ਸਕਦੇ। ਜੇ ਪਾਣੀ ਸਟੇਟ ਸਬਜੈਕਟ ਹੈ, ਸਾਡੇ ਪਾਣੀਆਂ ਨੂੰ ਵੰਡਣ ਵਾਸਤੇ ਕਿਉਂ ਉਸ ਵੇਲੇ ਦੀ ਲੀਡਰਸ਼ਿਪ ਨੇ ਪੈਰ ਨਾ ਅੜਾਏ? ਅੱਜ ਸਾਰੀਆਂ ਪੋਲੀਟੀਕਲ ਪਾਰਟੀਆਂ ਚੁੱਪ ਨੇ, ਕੋਈ ਬੋਲਣ ਨੂੰ ਤਿਆਰ ਨਹੀਂ। ਜਿਹੜੇ ਇਸ਼ੂਜ਼ ਨੇ ਲੋਕ ਲੋਕਾਂ ਦੇ, ਉਹਦੇ ਤੇ ਕੋਈ ਪੋਲੀਟੀਕਲ ਪਾਰਟੀ ਬੋਲਣ ਨੂੰ ਤਿਆਰ ਨਹੀਂ। ਕੁਰਸੀ ਵਾਸਤੇ ਲੜਦੇ ਨੇ, ਉਹ ਕਹਿੰਦੇ ਨੇ ਜੀ ਉਹ ਫਲਾਣਾ ਚੰਗਾ, ਫਲਾਣਾ ਮਾੜਾ, ਇਹ ਤਾਂ ਕਹੀ ਜਾਂਦੇ ਨੇ। ਪਾਣੀ ਅੱਜ ਸਭ ਤੋਂ ਅਹਿਮ ਮੰਗ ਹੈ ਪੰਜਾਬ ਦੇ ਲੋਕਾਂ ਦੀ। ਪਾਣੀ ਤੇ ਬਿਨਾਂ ਪੰਜਾਬ ਨਹੀਂ, ਪੰਜ ਆਬ ਨਹੀਂ। ਪਾਣੀ ਤੇ ਬਿਨਾਂ ਪੰਜਾਬ ਦੀ ਖੇਤੀ ਨਹੀਂ ਬਚਣੀ, ਪਾਣੀ ਤੇ ਬਿਨਾਂ ਪੰਜਾਬ ਦੇ ਮਨੁੱਖ ਨੇ ਨਹੀਂ ਬਚਣਾ। ਜੇ ਪਾਣੀ ਨਾ ਰਿਹਾ ਤਾਂ ਇੱਥੋਂ ਮਾਈਗ੍ਰੇਸ਼ਨ ਹੋਏਗੀ, ਮਾਈਗ੍ਰੇਸ਼ਨ ਦਾ ਮਤਲਬ ਇੱਥੇ ਦੀ ਸਭਿਅਤਾ ਹੀ ਖਤਮ ਹੋ ਜਾਏਗੀ। ਇੱਕ ਪ੍ਰੈਕਟੀਕਲ ਮਿਸਾਲ ਦਿੰਨਾ ਤੁਹਾਨੂੰ ਜਿਹੜੀ ਹੋਈ ਹੈ ਬੀਤੇ ਵਿੱਚ। ਸਾਡੇ ਬੰਦਿਆਂ ਨੇ ਫਾਜ਼ਿਲਕਾ ਜ਼ਿਲ੍ਹੇ 'ਚ ਗੰਗਾ ਨਗਰ ਵਾਲੀ ਸੜਕ ਪੰਤਾਲੀ ਦਿਨ ਬੰਦ ਰੱਖੀ ਪਾਣੀਆਂ ਵਾਸਤੇ, ਉੱਥੇ ਪਾਣੀ ਦੀ ਨਹਿਰੀ ਪਾਣੀ ਬੰਦ ਕਰ ਦਿੱਤਾ ਸੀ, ਤੁਹਾਨੂੰ ਯਾਦ ਹੋਊ। ਉਦੋਂ ਸਾਡੇ ਮੁੱਖ ਮੰਤਰੀ ਨੇ ਜਿਹੜੀ ਟ੍ਰੈਡੀਸ਼ਨਸ ਨੇ ਉਹਦੀ ਵੀ ਉਲੰਘਣਾ ਕੀਤੀ। State to state, government to government level ਦਾ ਮੀਟਿੰਗਾਂ ਹੁੰਦੀਆਂ ਨੇ, ਪਰ ਇਹਨਾਂ ਨੇ ਇੱਕ ਐਮਪੀ ਆਪੋਜੀਸ਼ਨ ਦਾ ਇਕੱਲਾ ਹੀ ਇੱਕ ਐਮਪੀ ਤੇ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਰਾਜਸਥਾਨ ਦੀਆਂ, ਉਹਨਾਂ ਨਾਲ ਬਠਿੰਡੇ 'ਚ meeting ਕੀਤੀ ਹਾਈ ਲੈਵਲ ਦੀ। ਸਾਰੇ ਪੰਜਾਬ ਦੇ ਅਫਸਰ, ਆਪਣਾ ਪ੍ਰਿੰਸੀਪਲ ਸੈਕਟਰੀ ਸਭ ਨੂੰ ਲਿਜਾ ਕੇ, ਬੀਬੀਐਮਬੀ ਦੇ ਅਫਸਰ ਲਿਜਾ ਕੇ ਉਹਨਾਂ ਨੂੰ ਚੋਰੀ ਚੋਰੀ ਛਿਪੇ ਕਹਿ ਦਿੱਤਾ ਵੀ ਤੁਹਾਨੂੰ ਪਾਣੀ ਦੇ ਦੂੰ, ਤੁਸੀਂ ਰੌਲਾ ਨਾ ਪਾਇਓ। ਉਹਨਾਂ ਨੇ ਜਾ ਕੇ ਹਨੂਮਾਨਗੜ੍ਹ 'ਚ ਦੀਵਾਲੀ ਮਨਾ ਲਈ, ਰੌਲਾ ਪੈ ਗਿਆ। ਤੇ ਉਸ ਚੀਫ ਮਿਨਿਸਟਰ ਦਾ ਕੀ ਕਹੋਗੇ? ਉਹ ਪਾਲਿਸੀ ਬਣਾਏਗਾ? ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਮੈਂ ਤਿੰਨ ਜਨਵਰੀ ਦੋ ਹਜ਼ਾਰ ਤੇਈ ਨੂੰ ਇੱਕ ਚਿੱਠੀ ਲਿਖੀ ਸੀ, ਉਹਦੇ ਤੇ ਸੁਪਰੀਮ ਕੋਰਟ ਗੌਰ ਕਰੇ, ਉਹ ਬੜੀ ਅਹਿਮੀਅਤ ਰੱਖਦੀ ਹੈ। ਉਹਨਾਂ ਨੂੰ ਕਿਹਾ ਸੀ ਵੀ ਸੁਪਰੀਮ ਕੋਰਟ ਦੇ ਜੱਜਿਸ ਦੀ ਈਗੋ ਨਹੀਂ ਹੁੰਦੀ, ਜੱਜਿਸ ਨੇ ਕਨਸਟੀਟਿਊਸ਼ਨ ਨੂੰ ਔਰ ਕਾਨੂੰਨ ਨੂੰ ਸਾਹਮਣੇ ਰੱਖ ਕੇ ਇਨਸਾਫ ਦੇਣਾ ਹੁੰਦਾ ਹੈ। ਜੇ ਜੱਜਿਸ ਹੀ S Y L S Y L ਕਹਿਣ ਲੱਗ ਜਾਣ ਵੀ ਸਾਡੇ ਮੂੰਹ ਚੋਂ ਨਿਕਲ ਗਿਆ, ਇਲਾਹੀ ਹੁਕਮ ਹੈ, ਇਹ ਤਾਂ ਈਗੋ ਪ੍ਰੋਬਲਮ ਹੋ ਗਈ। ਜਦੋਂ ਕਨਸਟੀਟਿਊਸ਼ਨ ਕਹਿੰਦਾ ਹੈ ਵੀ ਪਾਣੀ ਸਟੇਟ ਸਬਜੈਕਟ ਹੈ, ਤੇ ਜੇ ਜਿਹੜੇ ਪਿਛਲੇ ਸਮਝੌਤੇ ਹੋਏ ਸਾਰੇ ਅਨਕਨਸਟੀਟਿਊਸ਼ਨਲ ਹੈ, ਤਾਂ ਫਿਰ ਸੁਪਰੀਮ ਕੋਰਟ ਨੂੰ S Y L for what? ਸਵਾਲ ਮੇਰਾ ਇਹ ਹੈ, S Y L for what? ਪਾਣੀ ਤਾਂ ਹੈ ਨਹੀਂ ਸਾਡੇ ਕੋਲ ਦੇਣ ਨੂੰ, S Y L ਤੇ ਕਿਉਂ ਖਰਚ ਕਰਵਾਇਆ ਜਾ ਰਿਹਾ? ਇਹਦਾ ਮਤਲਬ ਇੱਕ ਸਾਜ਼ਿਸ਼ ਬੁਣੀ ਹੋਈ ਹੈ, ਜਿਹਨੇ ਪੰਜਾਬ ਨੂੰ ਅੱਗੇ ਵੀਹ ਸਾਲ ਪੂਰਾ ਸੰਤਾਪ ਭੋਗਣ ਲਈ ਮਜਬੂਰ ਕੀਤਾ। ਉਸੇ S Y L ਤੋਂ ਸ਼ੁਰੂ ਹੋ ਕੇ ਆਪਰੇਸ਼ਨ ਬਲੂ ਸਟਾਰ ਹੋ ਗਿਆ, ਆਪਰੇਸ਼ਨ ਬਲੈਕ ਥੰਡਰ ਹੋ ਗਿਆ। ਉਸੇ S Y L ਨੂੰ ਲੈ ਕੇ ਪੰਜਾਬ ਦੀ ਦੇ ਹਾਲਾਤ ਵਿਗੜੇ ਰਹੇ। ਹੁਣ ਨਾਰਮਲ ਹੋਣ ਹੋਣ ਲੱਗੇ ਹੋਣ ਲੱਗਿਆ ਹੁਣ ਉਸੇ S Y L ਨੂੰ ਲੈ ਕੇ ਉਹ ਫਿਰ ਸਾਨੂੰ ਛੇੜਨ ਲੱਗੇ ਨੇ।
ਮੈਂ ਇਸ ਤੇ ਨਾ ਇੱਕ ਚੀਜ਼ ਥੋੜੀ ਐਡ ਕਰਨਾ ਚਾਹੁੰਦਾ ਹਾਂ। ਸੁਪਰੀਮ ਕੋਰਟ ਦੇਸ਼ ਦੀ ਉੱਚੀ ਅਦਾਲਤ ਹੈ। ਵਿਦ ਡਿਊ ਰਿਸਪੈਕਟ, ਰਾਜੇਵਾਲ ਸਾਹਿਬ ਨੇ ਠੀਕ ਕਿਹਾ, ਚਾਹੀਦਾ ਤਾਂ ਇਹ ਹੈ ਜਿਹੜੇ ਕਨਸਟੀਟਿਊਸ਼ਨ ਮੈਟਰ ਪੈਂਡਿੰਗ ਪਏ ਨੇ, ਸੈਕਸ਼ਨ ਅਠੱਤਰ ਹੈ, ਉਣਾਸੀ ਹੈ, ਅੱਸੀ ਹੈ, ਜਿਹੜੇ ਚੈਲੰਜ ਹੋਏ ਸੀ ਕਿਸੇ ਵੇਲੇ ਵੀ ਇਹ ਗਲਤ ਨੇ, ਇੰਟਰਸਟੇਟ ਦਾ ਡਿਸਪਿਊਟ ਹੈ ਨਹੀਂ, ਵੀ ਉਹਨਾਂ ਤਾਂ ਸੁਪਰੀਮ ਕੋਰਟ ਕੋਈ ਫਾਈਂਡਿੰਗ, ਵਰਡਿਕਟ ਕੋਈ ਬਹਿਸ ਕਰਨ ਲਈ ਤਿਆਰ ਨਹੀਂ। ਨੰਬਰ ਦੋ, ਕਨਸਟੀਟਿਊਸ਼ਨ ਸਟੇਟ ਲਿਸਟ ਦੇ ਵਿੱਚ ਸਤਾਰ੍ਹਵੇਂ ਨੰਬਰ ਤੇ ਦਰਜ ਹੈ ਪਾਣੀ, ਇਹ ਇਹ ਕਨਸਟੀਟਿਊਸ਼ਨ ਦਾ ਸਬਜੈਕਟ ਹੈ, ਇਹਦੇ ਉੱਪਰ ਬਹਿਸ ਕਰਨ ਲਈ ਤਿਆਰ ਨਹੀਂ। ਸਿਰਫ ਜਿਹੜਾ ਨੌਨ ਇਸ਼ੂ ਹੈ ਵੀ S Y L ਬਣੇ, ਕਿਉਂਕਿ ਹਰਿਆਣਾ ਨੇ ਦੇਖੋ ਇੱਕ ਡਿਕਰੀ ਹੈ ਦੋ ਹਜ਼ਾਰ ਚਾਰ ਦੀ ਵੀ ਉਸੇ ਲਾਗੂ ਕਰਨੀ ਹੈ, S Y L ਬਣੇ, ਪਰ ਕਹਿੰਦੇ ਪਾਣੀ ਨਾਲ ਕੋਈ ਸੰਬੰਧ ਨਹੀਂ। ਤੁਸੀਂ ਸੁਪਰੀਮ ਕੋਰਟ ਦਾ ਪਿਛਲਾ ਦੇਖੋ ਆਰਡਰ ਜਿਸ ਤਰ੍ਹਾਂ ਚੱਲ ਰਿਹਾ ਹੈ, ਉਹ ਕਹਿੰਦਾ "We are least concerned with the allocation of water", S Y L ਬਣਾ ਦਿਓ। ਫਿਰ ਉਹਦਾ ਮਾਇਨਾ ਕੀ ਹੈ? ਔਰ ਪੰਜਾਬ ਸਰਕਾਰ ਬਾਰੇ ਤੁਸੀਂ ਪੁੱਛਿਆ, ਪੰਜਾਬ ਸਰਕਾਰ ਦਾ ਤੁਸੀਂ ਆਰਡਰ ਵੀ ਪੜ੍ਹਿਆ ਹੈ, ਜੋ ਸਟੈਂਡ ਪੰਜਾਬ ਸਰਕਾਰ ਨੇ ਉੱਥੇ ਲਿੱਤਾ ਹੈ, ਉਹ ਦੋ ਗੱਲਾਂ ਨੇ ਉਸ ਦੇ ਵਿੱਚ। ਇੱਕ ਤਾਂ ਇਹ ਕਹਿੰਦੇ ਨੇ ਕਿ ਸਾਡੇ ਕੋਲ ਉਨਾ ਪਾਣੀ ਹੁਣ ਹੈ ਨਹੀਂ ਜਿੰਨਾ ਪਾਣੀ ਪਹਿਲਾਂ ਸੀ, ਇਸ ਨਾਲ ਪਾਣੀ ਦੇਣਾ ਚਾਹੁੰਦੇ ਨੇ। ਨੰਬਰ ਦੋ ਵੀ ਅਸੀਂ ਹੁਣ ਕਿਉਂਕਿ ਜ਼ਮੀਨ ਡੀਨੋਟੀਫਾਈ ਹੋ ਗਈ ਹੈ, ਜ਼ਮੀਨ ਸਾਡੇ ਕੋਲ ਹੈ ਨਹੀਂ।
ਜਿਹੜਾ ਪ੍ਰੈਸ ਮੀਟ
ਨੰਬਰ ਦੋ, ਕਿਸਾਨ ਔਰ ਲੋਕ ਇਸ ਦਾ ਵਿਰੋਧ ਕਰਦੇ ਨੇ, ਇਸ ਲਈ ਨਹਿਰ ਬਣ ਨਹੀਂ ਸਕਦੀ। ਇਹ ਕਦੇ ਨਹੀਂ ਕਿਹਾ ਕਿ ਪੰਜਾਬ ਕੋਲ ਪਾਣੀ ਸਰਪਲਸ ਹੈ ਨਹੀਂ, ਪੰਜਾਬ ਦੀ ਧਰਤੀ ਨੂੰ ਪਾਣੀ ਪੂਰਾ ਮਿਲੇ, ਪੰਜਾਬ ਦੇ ਪਾਣੀ ਦਾ ਕੋਈ ਕਨਸਟੀਟਿਊਸ਼ਨਲ ਰਾਈਟ ਤੈਅ ਹੋਵੇ, ਇਹ ਕਦੇ ਨਹੀਂ ਕਿਹਾ, ਜਿਹੜਾ ਕਿ ਸਟੈਂਡ ਲੈਣਾ ਚਾਹੀਦਾ। ਇਸ ਲਈ ਸਾਡਾ ਇਤਰਾਜ਼ ਹੈ।
ਪੰਗੂ ਸਾਹਿਬ, ਐਸਵਾਈਐਲ ਤਾਂ ਹਰਿਆਣਾ
ਇੱਕ ਇੱਕ
ਇੱਕ ਹਾਂਜੀ,
ਵਾਲੇ ਪਾਸੇ ਚੱਲ ਰਹੀ ਹੈ, ਤੁਸੀਂ ਆਪ ਦੇਖੀ ਹੈ।
ਇੱਕ ਮੈਂ ਇੱਕ ਗੱਲ ਰਹਿ ਗਈ ਸੀ, ਮੈਂ ਮੈਂ ਤੁਹਾਨੂੰ
ਇੱਕ ਮਿੰਟ।
ਐਸਵਾਈਐਲ ਤਾਂ ਹਰਿਆਣਾ ਵਾਲੇ ਪਾਸੇ ਚੱਲ ਰਹੀ ਹੈ, ਪਾਣੀ ਤਾਂ ਪੰਜਾਬ ਤੋਂ ਜਾ ਹੀ ਰਿਹਾ।
ਦੱਸ ਦਿਆਂ। ਇੱਕ ਅੱਜ ਅਸੀਂ ਸ਼ੋਕ ਮਤਾ ਪਾਸ ਕੀਤਾ ਹੈ ਸਾਰ ਸਾਰ ਸੰਤੋਖ ਸਿੰਘ,
ਦੇਖੋ ਦੇਖੋ ਉਹ ਜਿਹੜੀ ਐਸਵਾਈਐਲ ਹਰਿਆਣੇ ਪਾਸੇ ਚੱਲਦੀ ਹੈ ਨਾ, ਉਹ ਤਾਂ ਸਾਡੀ ਨਰਵਾਣਾ ਬ੍ਰਾਂਚ ਪਤਾ ਨਹੀਂ ਕਿੰਨਾ ਪਾਣੀ ਜਾ ਰਿਹਾ, ਉਹਨਾਂ ਕੋਈ ਮਿਣਦਾ ਹੀ ਪਾਣੀ ਹੈ ਨਹੀਂ। ਆਪਾਂ ਉੱਥੇ ਜਾ ਕੇ ਦੇਖਿਆ ਵੀ ਅੱਗੇ ਦੋ ਕਿਲੋਮੀਟਰ ਜਾ ਕੇ ਦੋ ਨਹਿਰਾਂ ਪੂਰੀਆਂ ਹੋ ਗਈਆਂ, ਵੀ ਐਲੋਕੇਟਡ ਵਾਟਰ ਤੋਂ ਵੀ ਜ਼ਿਆਦਾ ਪਾਣੀ ਜਾ ਰਿਹਾ।
ਉਹਦੇ ਉਹਦੇ ਹੋਰ ਡਿਟੇਲ ਚਲੇ ਜਾਓਗੇ ਤਾਂ ਰਾਜਸਥਾਨ ਨੂੰ ਪਹਿਲਾਂ ਹੀ ਫਾਲਤੂ ਜਾ ਰਿਹਾ, ਉਹਨਾਂ ਦੀ ਈਵਨ ਕਪੈਸਿਟੀ ਤੋਂ ਜ਼ਿਆਦਾ ਪਾਣੀ ਜਾ ਰਿਹਾ।
ਹਾਂ, ਪਹਿਲਾਂ ਹੀ।
ਮੈਂ ਇੱਕ ਮਤੇ ਬਾਰੇ ਤੁਹਾਨੂੰ ਦੱਸਣਾ ਸੀ। ਅਸੀਂ ਅੱਜ ਸਭ ਤੋਂ ਪਹਿਲਾਂ ਦੋ ਮਿੰਟ ਦਾ ਮੌਨ ਧਾਰਨ ਕਰਕੇ ਸਰ ਸੰਤੋਖ ਸਿੰਘ ਨੂੰ, ਸਰ ਗੁਰਮੀਤ ਸਿੰਘ ਕੰਗ ਸਾਡੇ ਇੱਕ ਜ਼ਿਲ੍ਹੇ ਦੇ ਜਨਰਲ ਸੈਕਟਰੀ ਸੀ ਉਹਨਾਂ ਨੂੰ, ਇੱਕ ਸਾਡੇ ਪ੍ਰਧਾਨ ਦੇ, ਦੇ ਬੇਟੇ ਦੀ ਨੌਜਵਾਨ ਦੀ ਮੌਤ ਹੋਈ, ਉਹਨਾਂ ਨੂੰ ਸ਼ੋਕ ਮਤਾ ਪਾਸ ਕੀਤਾ।
ਹਾਂਜੀ ਹਾਂ, ਉਹ ਰਹਿ ਗਿਆ ਸ਼ੋਕ ਮਤਲਬ।
ਅਸੀਂ ਅਫਸੋਸ ਜ਼ਾਹਰ ਕੀਤਾ ਦੋ ਮਿੰਟ ਦਾ ਮੌਨ ਧਾਰਨ ਕਰਕੇ।
ਨਹੀਂ, ਮੈਂ ਤਾਂ ਜੋ ਪਿੱਛੇ ਸੁਣ, ਹੁਣ ਤਾਂ ਜਨਵਰੀ ਸੁਣਵਾਈ ਹੋਣੀ ਹੈ, ਜਨਵਰੀ ਪਤਾ ਚੱਲਦਾ ਵੀ ਪੰਜਾਬ ਸਰਕਾਰ ਕੀ ਸਟੈਂਡ ਲੈਂਦੀ ਹੈ, ਪਰ ਪਿੱਛੇ ਜੋ ਪੰਜਾਬ ਸਰਕਾਰ ਨੇ ਸਟੈਂਡ ਲਿੱਤਾ ਹੈ, ਉਹ ਸਟੈਂਡ ਕੰਪਰੋਮਾਈਜ਼ ਕਰਦਾ ਹੈ ਪੰਜਾਬ ਦੇ ਇੰਟਰਸਟ ਨੂੰ, ਜਿਹੜਾ ਕਿ ਨਹੀਂ ਲੈਣਾ ਚਾਹੀਦਾ ਉੱਥੇ। ਉਹ ਤਾਂ ਔਨ the record ਹੈ, ਉਹਨਾਂ ਦੇ ਉਸ ਦੇ ਵਿੱਚ ਆਇਆ। ਦੋ ਗੱਲਾਂ ਕਹਿ ਦੇਣੀਆਂ ਕਿ ਸਾਡੇ ਕੋਲ ਉਨਾ ਪਾਣੀ ਨਹੀਂ ਜਿੰਨਾ ਪਾਣੀ ਪਹਿਲਾਂ ਸੀ, ਇਸ ਦਾ ਮਤਲਬ ਪਾਣੀ ਜ਼ਰੂਰ ਹੈ ਫਾਲਤੂ ਦੇਣ ਲਈ, ਨੰਬਰ ਇੱਕ। ਨੰਬਰ ਦੋ, ਇਹ ਕਹਿਣਾ ਵੀ ਨਹਿਰ ਨੂੰ ਲੋਕ ਨਹੀਂ ਮੰਨਣ ਦਿੰਦੇ ਕਿਉਂਕਿ ਵਿਰੋਧ ਹੈ ਉੱਥੇ, ਜ਼ਮੀਨ ਡੀਨੋਟੀਫਾਈ ਹੋ ਗਈ ਹੈ, ਇਹ ਇਹ ਵੀ ਉਸਦੀ ਇਨਡਾਇਰੈਕਟ ਢੰਗ ਨਾਲ ਐਡਮਿਸ਼ਨ ਹੈ, ਇਹ ਗਲਤ ਹੈ।